Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਦਲਵੀਰ ਜਿੰਨੀ ਕੋਸ਼ਿਸ਼ ਕਰ ਸਕਦੀ ਸੀ, ਓਨੀ ਜਲਦੀ-ਜਲਦੀ ਆਪਣੇ ਪੈਰ ਅੱਗੇ ਵਧਾਉਂਦੀ ਹੋਈ ਘਰ ਵੱਲ ਜਾ ਰਹੀ ਸੀ। ਸ਼ਾਮ ਦੇ 7 ਵੱਜ ਚੁੱਕੇ ਸੀ। ਹਜੇ ਤਾਂ ਉਸਨੇ ਸਬਜ਼ੀਆਂ ਵੀ ਖਰੀਦਣੀਆਂ ਸੀ। ਘਰੇ ਅੱਜ ਸਬਜ਼ੀ ਬਣਾਉਣ ਲਈ ਕੁਝ ਵੀ ਨਹੀਂ ਸੀ ਤੇ ਉੱਪਰੋਂ ਜਾ ਕੇ ਹਜੇ ਖਾਣਾ ਵੀ ਬਣਾਉਣਾ ਸੀ। ਖੈਰ, ਜਿਵੇਂ ਕਿਵੇਂ ਆਪਣੀ ਖਰੀਦਦਾਰੀ ਕਰਕੇ ਉਹ ਲੰਗੜਾਉਂਦੇ ਹੋਏ ਪੈਰਾਂ ਨਾਲ ਘਰੇ ਪਹੁੰਚੀ ਸੀ। ਹਜੇ ਘਰੇ ਪੈਰ ਰੱਖਿਆ ਹੀ ਸੀ ਕਿ ਸਾਹਮਣੇ ਸੋਫੇ ਤੇ ਨਣਦ ਤਨਵੀਰ ਨੂੰ ਦੇਖ ਕੇ ਉਸ ਦਾ ਪੂਰਾ ਮੂਡ ਆਫ ਹੋ ਗਿਆ। ਮਨ ਨਫ਼ਰਤ ਨਾਲ ਭਰ ਗਿਆ। ਅੱਜ ਇਹ ਕੀ ਲੈਣ ਆਈ ਆ ਇੱਥੇ? ਸਿੱਧਾ ਇਹੀ ਸਵਾਲ ਦਿਮਾਗ ਵਿੱਚ ਆਇਆ ਸੀ ਉਸਦੇ। ਉਸ ਦਾ ਧਿਆਨ ਮੰਮੀ ਜੀ ਵੱਲ ਗਿਆ। ਉਸਨੇ ਇਸ਼ਾਰੇ ਨਾਲ ਉਹਨਾਂ ਨੂੰ ਫਟਾਫਟ ਖਾਣਾ ਬਣਾਉਣ ਲਈ ਕਿਹਾ। ਦਲਵੀਰ ਨੇ ਨਾ ਕੋਈ ਦੁਆ ਸਲਾਮ ਕੀਤੀ ਤੇ ਨਾ ਕੁਝ ਹੋਰ। ਉਹ ਸਿੱਧਾ ਆਪਣੇ ਕਮਰੇ ਵਿੱਚ ਚਲੀ ਗਈ। ਇਹ ਦੇਖ ਕੇ ਤਨਵੀਰ ਉਸ ਨੂੰ ਦੇਖਦੀ ਹੀ ਰਹਿ ਗਈ। ਫਿਰ ਉਸਨੇ ਆਪਣੀ ਮੰਮੀ ਵੱਲ ਦੇਖਿਆ ਤੇ ਸ਼ਿਕਾਇਤ ਕਰਨ ਲੱਗੀ, ਮੰਮੀ, ਤੁਹਾਡੇ ਘਰੇ ਕੀ ਮੇਰੀ ਇਹੀ ਇੱਜ਼ਤ ਆ ਜੋ ਤੁਹਾਡੀ ਨੂੰਹ ਮੈਨੂੰ ਦੁਆ ਸਲਾਮ ਤੱਕ ਕਰਕੇ ਨਹੀਂ ਗਈ? ਤੁਹਾਡੇ ਘਰ ਵਿੱਚ ਮਹਿਮਾਨਾਂ ਦਾ ਇਸੇ ਤਰ੍ਹਾਂ ਸਵਾਗਤ ਹੁੰਦਾ? ਪਰ ਉਸਦੀ ਮੰਮੀ ਨੇ ਤਨਵੀਰ ਨੂੰ ਉਸ ਨੂੰ ਨਜ਼ਰਅੰਦਾਜ਼ ਕਰਨ ਨੂੰ ਕਿਹਾ। ਕਮਰੇ ਵਿੱਚ ਜਾ ਕੇ ਦਲਵੀਰ ਨੇ ਆਪਣਾ ਬੈਗ ਰੱਖਿਆ, ਕੱਪੜੇ ਚੇਂਜ ਕੀਤੇ ਤੇ ਸਬਜ਼ੀਆਂ ਲੈ ਕੇ ਰਸੋਈ ਵਿੱਚ ਆ ਗਈ। ਪਰ ਦਿਮਾਗ ਵਿੱਚ ਹਜੇ ਵੀ ਇਹੀ ਚੱਲ ਰਿਹਾ ਸੀ ਕਿ ਆਖਰ ਤਨਵੀਰ ਲੈਣ ਕੀ ਆਈ ਹੈ। ਆਖਰ ਦਿਮਾਗ ਵਿੱਚ ਕੁਝ ਵੀ ਚੱਲ ਰਿਹਾ ਹੋਵੇ, ਪਰ ਖਾਣਾ ਤਾਂ ਬਣਾਉਣਾ ਹੀ ਪੈਣਾ ਸੀ। ਆਖਰ ਢਿੱਡ ਦੀ ਭੁੱਖ ਦਿਮਾਗ ਵਿੱਚ ਚੱਲ ਰਹੀ ਹਲਚਲ ਨਾਲ ਕਿੱਥੇ ਸ਼ਾਂਤ ਹੁੰਦੀ ਆ। ਫਿਰ ਉੱਪਰੋਂ ਨਣਦ ਵੀ ਆਈ ਹੋਈ ਹੈ ਤੇ ਫਿਰ ਚਾਹੇ ਮਨ ਹੋਵੇ ਜਾਂ ਨਾ, ਉਸ ਦਾ ਤਾਂ ਸਵਾਗਤ ਕਰਨਾ ਹੀ ਪੈਣਾ। ਉਸ ਨਾਲ ਗੱਲ ਕਰੋ ਜਾਂ ਨਾ ਕਰੋ, ਖਾਣਾ ਤਾਂ ਉਹ ਖਾ ਕੇ ਹੀ ਜਾਊ ਨਾ। ਇਸ ਲਈ ਫਟਾਫਟ ਸਬਜ਼ੀਆਂ ਧੋਣ ਲੱਗ ਗਈ। ਦਲਵੀਰ ਅਜੇ ਸਬਜ਼ੀ ਧੋ ਹੀ ਰਹੀ ਸੀ ਕਿ ਇੰਨੇ ਵਿੱਚ ਉਸ ਦੀ ਸੱਸ ਰਸੋਈ ਵਿੱਚ ਆਈ ਤੇ ਆਉਂਦੇ ਹੀ ਕਹਿਣ ਲੱਗੀ, ਦਲਵੀਰ, ਇਹ ਕੀ ਤਰੀਕਾ ਹੈ? ਤਨਵੀਰ ਪੂਰੇ 4 ਮਹੀਨਿਆਂ ਬਾਅਦ ਪੇਕੇ ਆਈ ਆ, ਘੱਟ ਤੋਂ ਘੱਟ ਉਸ ਨੂੰ ਸਤਿ ਸ਼੍ਰੀ ਅਕਾਲ ਤਾਂ ਕਹਿ ਸਕਦੀ ਸੀ। ਦਲਵੀਰ ਨੇ ਇੱਕ ਨਜ਼ਰ ਆਪਣੀ ਸੱਸ ਵੱਲ ਦੇਖਿਆ ਤੇ ਕਿਹਾ, ਤੁਸੀਂ ਹਜੇ ਵੀ ਮੇਰੇ ਤੋਂ ਉਮੀਦ ਕਰਦੇ ਹੋ ਕਿ ਮੈਂ ਉਸ ਨੂੰ ਸਤਿ ਸ਼੍ਰੀ ਅਕਾਲ ਕਹਾਂ? ਉਹ ਨਣਦ ਆ ਤੇਰੀ, ਉਮਰ ਵਿੱਚ ਵੀ ਤੇਰੇ ਤੋਂ ਵੱਡੀ ਆ, ਉਸ ਦਾ ਅਹੁਦਾ ਵੀ ਤੇਰੇ ਤੋਂ ਵੱਡਾ ਹੈ, ਇਸ ਲਿਹਾਜ਼ ਨਾਲ ਹੀ ਕਰ ਲੈਂਦੀ। ਉਸ ਦੀ ਸੱਸ ਨੇ ਕਿਹਾ ਤੇ ਦਲਬੀਰ ਸਬਜ਼ੀਆਂ ਤੇ ਭਾਂਡੇ ਚੱਕਦੇ ਹੋਏ ਕਹਿਣ ਲੱਗੀ, ਅਹੁਦਾ ਵੱਡਾ ਹੋਣ ਨਾਲ ਕੀ ਹੁੰਦਾ? ਕੰਮ ਤਾਂ ਉਸਦੇ ਅਜਿਹੇ ਨਹੀਂ ਕਿ ਮੈਂ ਉਸ ਨੂੰ ਇੱਜ਼ਤ ਦੇਵਾਂ। ਦੇਖ ਦਲਵੀਰ, ਤਨਵੀਰ ਮਾਂ ਬਣਨ ਵਾਲੀ ਆ, ਉਹ ਆਪਣੀ ਡਿਲੀਵਰੀ ਦੇ ਲਈ ਇੱਥੇ ਆਈ ਆ। ਇੱਕ ਧੀ ਆਪਣੇ ਪੇਕੇ ਨਹੀਂ ਆਵੇਗੀ ਤਾਂ ਕਿੱਥੇ ਜਾਵੇਗੀ? ਉਸ ਦੀ ਭਾਬੀ ਹੋਣ ਦੇ ਨਾਤੇ ਹੁਣ ਉਸ ਦੀ ਸੇਵਾ ਤਾਂ ਤੈਨੂੰ ਕਰਨੀ ਹੀ ਪਵੇਗੀ ਨਾ। ਮਾਫ਼ ਕਰਨਾ ਮੰਮੀ ਜੀ, ਉਹ ਦੁਨੀਆ ਦੀ ਪਹਿਲੀ ਔਰਤ ਥੋੜ੍ਹੀ ਨਾ ਹੈ ਜੋ ਮਾਂ ਬਣਨ ਜਾ ਰਹੀ ਆ।
ਤੇ ਮੈਂ ਇੰਨੀ ਆਦਰਸ਼ਵਾਦੀ ਔਰਤ ਨਹੀਂ ਆ ਤੇ ਨਾ ਹੀ ਮੇਰੇ ਵਿੱਚ ਇੰਨੀ ਹਿੰਮਤ ਆ ਕਿ ਮੈਂ ਉਸ ਔਰਤ ਨੂੰ ਸਤਿ ਸ੍ਰੀ ਅਕਾਲ ਕਹਾਂ ਜਿਸ ਨੇ ਮੇਰੀ ਜ਼ਿੰਦਗੀ ਨਰਕ ਬਣਾ ਕੇ ਰੱਖ ਦਿੱਤੀ। ਉਹ ਤੁਹਾਡੀ ਧੀ ਹੈ ਤਾਂ ਤੁਸੀਂ ਜਾਣੋ ਜਾਂ ਉਸ ਦਾ ਭਰਾ ਜਾਣੇ, ਪਰ ਮੇਰੇ ਤੋਂ ਉਮੀਦ ਨਾ ਕਰਿਓ। ਕਹਿ ਕੇ ਦਲਵੀਰ ਨੇ ਕੜਾਹੀ ਗੈਸ ਤੇ ਰੱਖ ਦਿੱਤੀ, ਪਰ ਇੱਕ ਵਾਰ ਵੀ ਪਲਟ ਕੇ ਆਪਣੀ ਸੱਸ ਵੱਲ ਨਹੀਂ ਦੇਖਿਆ। ਆਖਰ ਸੱਸ ਵੀ ਕੀ ਕਹਿੰਦੀ, ਉਸ ਦੀ ਧੀ ਦੇ ਕੰਮ ਵੀ ਅਜਿਹੇ ਹੀ ਰਹੇ ਸੀ। ਇਸ ਲਈ ਪਲਟ ਕੇ ਵਾਪਸ ਹਾਲ ਵਿੱਚ ਆ ਕੇ ਬੈਠ ਗਈ ਤੇ ਦਲਵੀਰ ਦੇ ਹੱਥ ਖਾਣਾ ਬਣਾਉਂਦੇ ਸਮੇਂ ਬਹੁਤ ਤੇਜ਼ੀ ਨਾਲ ਚੱਲ ਰਹੇ ਸੀ, ਪਰ ਦਿਮਾਗ ਵਿੱਚ ਪਿਛਲੀਆਂ ਯਾਦਾਂ ਘੁੰਮ ਰਹੀਆਂ ਸੀ, ਜਿਨ੍ਹਾਂ ਨੂੰ ਯਾਦ ਕਰਕੇ ਤਨਵੀਰ ਦੇ ਲਈ ਉਸ ਦੀ ਨਫ਼ਰਤ ਵੱਧਦੀ ਜਾ ਰਹੀ ਸੀ। ਦਲਵੀਰ ਤੇ ਅਵਜੀਤ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਵਧੀਆ ਪਰਿਵਾਰ ਸੀ ਸਹੁਰਿਆਂ ਦਾ। ਘਰ ਵਿੱਚ ਉਸ ਦੀ ਸੱਸ ਤੇ ਨਣਦ ਤਨਵੀਰ ਹੀ ਸੀ। ਅਵਜੀਤ ਤੇ ਤਨਵੀਰ ਜੋੜੇ ਭੈਣ ਭਰਾ ਸਨ। ਇਸ ਲਈ ਤਨਵੀਰ ਦਲਵੀਰ ਤੋਂ ਉਮਰ ਵਿੱਚ ਵੱਡੀ ਸੀ। ਉਸ ਦੇ ਲਈ ਉਸ ਦੀ ਸੱਸ ਉਦੋਂ ਮੁੰਡਾ ਲੱਭ ਹੀ ਰਹੀ ਸੀ, ਪਰ ਪਹਿਲਾਂ ਅਵਜੀਤ ਦੇ ਲਈ ਉਹਨਾਂ ਨੇ ਦਲਵੀਰ ਨੂੰ ਪਸੰਦ ਕਰ ਲਿਆ ਸੀ। ਇਸ ਲਈ ਅਵਜੀਤ ਦਾ ਵਿਆਹ ਪਹਿਲਾਂ ਕਰ ਦਿੱਤਾ ਗਿਆ ਸੀ। ਉਸ ਦੀ ਸੱਸ ਤਨਵੀਰ ਨੂੰ ਕਿਸੇ ਵੀ ਗੱਲ ਤੋਂ ਰੋਕਦੀ ਟੋਕਦੀ ਨਹੀਂ ਸੀ। ਇਸ ਕਾਰਨ ਉਹ ਥੋੜ੍ਹੀ ਜਿੱਦੀ ਸੁਭਾਅ ਦੀ ਸੀ। ਇਹ ਗੱਲ ਉਸ ਨੂੰ ਪਹਿਲੇ ਦਿਨ ਹੀ ਪਤਾ ਲੱਗ ਗਈ ਸੀ, ਜਦੋਂ ਉਸਨੇ ਸਹੁਰੇ ਘਰ ਪੈਰ ਹੀ ਰੱਖਿਆ ਸੀ। ਅਟੈਚੀ ਖੁਲਵਾਈ ਦੀ ਰਸਮ ਚੱਲ ਰਹੀ ਸੀ। ਨਣਦ ਨੇ ਹੀ ਅਟੈਚੀ ਖੋਲ੍ਹਣਾ ਸੀ ਤੇ ਤਨਵੀਰ ਨੂੰ ਬੁਲਾਇਆ ਗਿਆ। ਅਟੈਚੀ ਖੋਲ੍ਹਣ ਦੀ ਰਸਮ ਸਮੇਂ ਤਨਵੀਰ ਨੇ ਉਸ ਦੀ ਪਸੰਦ ਦਾ ਇੱਕ ਸੂਟ ਉਸ ਵਿੱਚੋਂ ਚੱਕਣਾ ਸੀ, ਜੋ ਉਸ ਦੀ ਮੰਮੀ ਨੇ ਉਸ ਨੂੰ ਸਮਝਾਇਆ ਸੀ। ਪਰ ਇਹ ਕੀ, ਤਨਵੀਰ ਨੇ ਤਾਂ ਇਕੱਠੇ ਹੀ 3 ਸੂਟ ਉਸ ਵਿੱਚੋਂ ਕੱਢ ਲਏ। ਦਲਵੀਰ ਤਾਂ ਉਸ ਦੀ ਸ਼ਕਲ ਦੇਖਦੀ ਹੀ ਰਹਿ ਗਈ। ਜਦੋਂ ਕੁਝ ਹੋਰ ਰਿਸ਼ਤੇਦਾਰ ਔਰਤਾਂ ਨੇ ਕਿਹਾ, ਤਨਵੀਰ, ਤੈਨੂੰ ਇੱਕ ਸੂਟ ਹੀ ਕੱਢਣਾ ਚਾਹੀਦਾ ਸੀ ਬੇਟਾ, ਇਹ ਤਾਂ ਤੇਰੀ ਨਵੀਂ ਵਿਆਹੀ ਭਾਬੀ ਦੇ ਸੂਟ ਹਨ, ਉਸ ਦੇ ਮੰਮੀ ਪਾਪਾ ਨੇ ਉਸ ਨੂੰ ਕਿੰਨੇ ਪਿਆਰ ਨਾਲ ਦਿੱਤੇ ਹੋਣਗੇ। ਲੈ ਆਂਟੀ, ਫਿਰ ਕੀ ਹੋਇਆ, ਭਾਬੀ ਵੀ ਤਾਂ ਮੇਰੀ ਆ, ਇੰਨਾ ਹੱਕ ਤਾਂ ਮੇਰਾ ਵੀ ਆ। ਉਦੋਂ ਹੀ ਤਨਵੀਰ ਦੀ ਮਾਮੀ ਨੇ ਕਿਹਾ, ਬੇਟਾ ਹੱਕ ਤਾਂ ਇੱਕ ਸੂਟ ਦਾ ਹੀ ਆ, ਤੂੰ ਤਾਂ ਦੋ ਹੋਰ ਜ਼ਬਰਦਸਤੀ ਚੱਕ ਲਏ। ਫਿਰ ਕੀ ਹੋਇਆ, ਮੈਨੂੰ ਪਸੰਦ ਆਏ, ਮੈਂ ਲੈ ਲਏ, ਤੇ ਜੇਕਰ ਮੈਨੂੰ ਇਹ ਸੂਟ ਨਹੀਂ ਮਿਲੇ ਨਾ, ਮੈਂ ਫਿਰ ਭਾਬੀ ਨੂੰ ਵੀ ਨਹੀਂ ਪਾਉਣ ਦੇਣੇ। ਆਖਰ ਤਨਵੀਰ ਜਿੱਦ ਤੇ ਅੜ ਗਈ। ਉਸ ਦੀ ਮੰਮੀ ਨੇ ਵੀ ਕਿਹਾ, ਚਲੋ ਕੋਈ ਗੱਲ ਨਹੀਂ, ਇਹ ਸੂਟ ਤਨਵੀਰ ਪਾਵੇ ਜਾਂ ਦਲਵੀਰ, ਇੱਕ ਹੀ ਗੱਲ ਆ, ਇੰਨਾ ਕਿਉਂ ਰੌਲਾ ਪਾਈ ਜਾਂਦੇ ਹੋ? ਜਾ ਤਨਵੀਰ, ਫਟਾਫਟ ਸੂਟ ਲੈ ਜਾ, ਆਪਣੇ ਕਮਰੇ ਵਿੱਚ ਰੱਖ ਦੇ। ਮਾਂ ਦੀ ਸ਼ਹਿ ਮਿਲ ਜਾਣ ਕਾਰਨ ਤਨਵੀਰ ਨੇ ਉਹ ਸੂਟ ਚੱਕੇ ਤੇ ਆਪਣੇ ਕਮਰੇ ਵਿੱਚ ਚਲੀ ਗਈ। ਦਲਵੀਰ ਸਿਰਫ ਉਸ ਨੂੰ ਜਾਂਦੇ ਹੋਏ ਦੇਖਦੀ ਹੀ ਰਹਿ ਗਈ।
ਤਨਵੀਰ ਹਰ ਜਗ੍ਹਾ ਆਪਣੀ ਮਨਮਾਨੀ ਹੀ ਕਰਦੀ ਸੀ। ਦਲਬੀਰ ਦੇ ਲਈ ਤਾਂ ਉਹ ਪਹਿਲਾਂ ਤੋਂ ਹੀ ਹਰ ਕੰਮ ਤਿਆਰ ਕਰਕੇ ਰੱਖਦੀ। ਮਜਾਲ ਕਿ ਦਲਬੀਰ ਫ੍ਰੀ ਹੋ ਕੇ ਅਵਜੀਤ ਦੇ ਨਾਲ ਕਿਤੇ ਘੁੰਮਣ ਚਲੀ ਜਾਵੇ। ਇੱਕ ਵਾਰ ਅਵਜੀਤ ਦੇ ਕਿਸੇ ਦੋਸਤ ਦੀ ਮੈਰਿਜ ਐਨਵਰਸਰੀ ਸੀ। ਅਵਜੀਤ ਨੇ ਦਲਬੀਰ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੂੰ ਤਿਆਰ ਰਹੀਂ, ਪਰ ਜਿਸ ਦਿਨ ਜਾਣਾ ਸੀ ਉਸ ਦਿਨ ਤਨਵੀਰ ਨੇ ਜਾਣ-ਬੁੱਝ ਕੇ ਰਸੋਈ ਵਿੱਚ ਖਲਾਰਾ ਪਾ ਰੱਖਿਆ ਸੀ। ਤਨਵੀਰ ਬਸ ਕੰਮ ਹੀ ਵਧਾਉਂਦੀ ਸੀ। ਉਸਨੇ ਕਦੇ ਘਰ ਦੇ ਕੰਮ ਵਿੱਚ ਮਦਦ ਨਹੀਂ ਸੀ ਕੀਤੀ। ਤਾਂ ਆਖਿਰਕਾਰ ਦਲਬੀਰ ਨੂੰ ਹੀ ਸਾਰਾ ਕੰਮ ਕਰਨਾ ਪਿਆ। ਜਦੋਂ ਅਵਜੀਤ ਘਰੇ ਆਇਆ ਤੇ ਦਲਬੀਰ ਨੂੰ ਤਿਆਰ ਹੋਇਆ ਨਾ ਦੇਖ ਕੇ ਉਹ ਕਹਿਣ ਲੱਗਾ, ਦਲਬੀਰ, ਤੂੰ ਹਜੇ ਤੱਕ ਤਿਆਰ ਨਹੀਂ ਹੋਈ? ਤੈਨੂੰ ਮੈਂ 3 ਦਿਨ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੇ ਦੋਸਤ ਦੀ ਪਾਰਟੀ ਆ, ਉੱਥੇ ਜਾਣਾ। ਯਾਰ, ਤੈਨੂੰ ਇੰਨੀ ਜਿਹੀ ਗੱਲ ਸਮਝ ਨਹੀਂ ਆਉਂਦੀ? ਦਲਬੀਰ ਨੇ ਕਹਿਣਾ ਤਾਂ ਚਾਹਿਆ ਕਿ ਤਨਵੀਰ ਨੇ ਸਾਰਾ ਕੰਮ ਵਧਾ ਦਿੱਤਾ, ਪਰ ਅਵਜੀਤ ਨੇ ਉਸ ਨੂੰ ਚੁੱਪ ਰਹਿਣ ਲਈ ਕਹਿ ਦਿੱਤਾ। ਹੁਣ ਬਹਾਨੇ ਨਾ ਮਾਰ, ਮੈਂ ਇਕੱਲਾ ਹੀ ਚਲਾ ਜਾਵਾਂਗਾ, ਤੂੰ ਘਰੇ ਬੈਠ ਕੇ ਰਸੋਈ ਨੂੰ ਸਵਾਰਦੀ ਰਹਿ। ਜਦੋਂ ਅਵਜੀਤ ਜਾਣ ਲੱਗਾ ਤਾਂ ਤਨਵੀਰ ਤਿਆਰ ਹੋ ਕੇ ਆ ਗਈ ਤੇ ਉਸ ਨੂੰ ਕਹਿਣ ਲੱਗੀ, ਚੱਲ ਮੈਂ ਚੱਲਦੀ ਆਂ ਤੇਰੇ ਨਾਲ, ਬਹੁਤ ਦਿਨ ਹੋ ਗਏ ਕਿਸੇ ਪਾਰਟੀ ਤੇ ਨਹੀਂ ਗਈ। ਆਖਰ ਅਵਜੀਤ ਕੀ ਕਹਿੰਦਾ, ਤਨਵੀਰ ਉਸ ਦੇ ਨਾਲ ਬੈਠ ਪਾਰਟੀ ਤੇ ਚਲੀ ਗਈ, ਜਦਕਿ ਦਲਵੀਰ ਘਰੇ ਹੀ ਆਪਣਾ ਮਨ ਮਾਰ ਕੇ ਉਦਾਸ ਜਿਹੀ ਹੋ ਗਈ। ਪਰ ਹੈਰਾਨੀ ਉਸ ਨੂੰ ਇਸ ਗੱਲ ਦੀ ਸੀ ਕਿ ਉਸ ਦੀ ਸੱਸ ਨੇ ਕੁਝ ਵੀ ਨਹੀਂ ਸੀ ਕਿਹਾ। ਉਹਨਾਂ ਵੱਲੋਂ ਤਾਂ ਉਹਨਾਂ ਦੇ ਘਰ ਦਾ ਕੰਮ ਹੋ ਰਿਹਾ ਸੀ, ਬਸ ਇੰਨਾ ਕਾਫੀ ਸੀ। ਅਕਸਰ ਤਨਵੀਰ ਦੀਆਂ ਇਹਨਾਂ ਹਰਕਤਾਂ ਕਾਰਨ ਅਵਜੀਤ ਤੇ ਦਲਵੀਰ ਵਿੱਚ ਕਾਫੀ ਝਗੜੇ ਹੋਣ ਲੱਗੇ ਸੀ। ਜ਼ਿਆਦਾਤਰ ਝਗੜਿਆਂ ਦਾ ਕਾਰਨ ਹਮੇਸ਼ਾ ਤਨਵੀਰ ਹੀ ਹੁੰਦੀ ਸੀ, ਪਰ ਨਾ ਤਾਂ ਤਨਵੀਰ ਸੁਧਰੀ ਤੇ ਨਾ ਹੀ ਉਸ ਦੀ ਸੱਸ ਨੇ ਕਦੇ ਉਸ ਨੂੰ ਸੁਧਰਨ ਲਈ ਕਿਹਾ। ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਦਲਵੀਰ ਮਾਂ ਬਣਨ ਵਾਲੀ ਹੈ। ਉਸ ਦੇ ਤੇ ਅਵਜੀਤ ਦੇ ਲਈ ਇਹ ਬਹੁਤ ਖੁਸ਼ੀ ਦੇ ਪਲ ਸੀ। ਖੁਸ਼ੀ ਦੀ ਗੱਲ ਤਾਂ ਉਸ ਦੀ ਸੱਸ ਤੇ ਨਣਦ ਲਈ ਵੀ ਸੀ, ਪਰ ਘਰ ਦੇ ਕੰਮਾਂ ਵਿੱਚ ਤਨਵੀਰ ਨੇ ਫਿਰ ਵੀ ਕੋਈ ਮਦਦ ਨਹੀਂ ਸੀ ਕੀਤੀ। ਉਸ ਦਿਨ ਦਲਬੀਰ ਚੈੱਕਅਪ ਦੇ ਲਈ ਹਸਪਤਾਲ ਜਾ ਰਹੀ ਸੀ। ਸਵੇਰ ਤੋਂ ਹੀ ਉਸ ਦੀ ਸਿਹਤ ਠੀਕ ਨਹੀਂ ਸੀ। ਅਵਜੀਤ ਵੀ ਤਿਆਰ ਹੋ ਚੁੱਕਿਆ ਸੀ। ਦਲਬੀਰ ਤੇ ਅਵਜੀਤ ਬਾਹਰ ਨਿਕਲਣ ਲੱਗੇ ਤਾਂ ਤਨਵੀਰ ਨੇ ਜਿੱਦ ਕਰ ਲਈ ਕਿ ਭਾਬੀ, ਪਹਿਲਾਂ ਛੱਤ ਤੇ ਪਾਏ ਕੱਪੜੇ ਲਾਹ ਕੇ ਹੇਠਾਂ ਰੱਖ ਜਾ, ਮੈਂ ਤੁਹਾਡੀ ਕੋਈ ਨੌਕਰ ਨਹੀਂ ਲੱਗੀ ਆਂ ਜੋ ਉੱਪਰੋਂ ਕੱਪੜੇ ਉਤਾਰ ਕੇ ਲਿਆਵਾਂ। ਤਨਵੀਰ ਦੀ ਗੱਲ ਸੁਣ ਕੇ ਅਵਜੀਤ ਨੇ ਕਿਹਾ, ਤਨਵੀਰ, ਇਹ ਕੰਮ ਤਾਂ ਤੂੰ ਵੀ ਕਰ ਸਕਦੀ ਆਂ, ਤੈਨੂੰ ਦਿਸਦਾ ਨਹੀਂ ਕਿ ਉਸ ਦੀ ਸਿਹਤ ਠੀਕ ਨਹੀਂ ਆ? ਬਈ ਵਾਹ, ਅੱਜ ਤਾਂ ਆਪਣੀ ਘਰਵਾਲੀ ਦੇ ਲਈ ਮੇਰੇ ਨਾਲ ਲੜਨ ਲਈ ਤਿਆਰ ਹੋ ਗਿਆ। ਸਿਹਤ ਕੋਈ ਇੰਨੀ ਵੀ ਖਰਾਬ ਨਹੀਂ ਆ ਕਿ ਛੱਤ ਤੋਂ ਜਾ ਕੇ ਕੱਪੜੇ ਵੀ ਨਾ ਲਾਹ ਸਕੇ, ਤੇ ਵੈਸੇ ਵੀ ਤੇਰੀ ਘਰਵਾਲੀ ਇਸ ਘਰ ਦੀ ਨੂੰਹ ਵੀ ਹੈ, ਇਹ ਉਸ ਦੀ ਜ਼ਿੰਮੇਵਾਰੀ ਆ।
ਤੇਰੇ ਨਾਲ ਗੱਲ ਕਰਨਾ ਮਤਲਬ ਆਪਣਾ ਮੂਡ ਖਰਾਬ ਕਰਨਾ। ਮੈਂ ਖੁਦ ਹੀ ਜਾ ਕੇ ਉੱਪਰੋਂ ਕੱਪੜੇ ਲਾਹ ਲਿਆਉਣਾ। ਹਾਂ ਹਾਂ, ਹੁਣ ਘਰ ਵਾਲੀ ਦਾ ਪਾਣੀ ਹੀ ਭਰੇਂਗਾ ਤੂੰ, ਜੋਰੂ ਦਾ ਗੁਲਾਮ ਜੋ ਹੋਇਆ। ਉਸ ਦੀ ਗੱਲ ਸੁਣ ਕੇ ਅਵਜੀਤ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਛੱਤ ਤੇ ਕੱਪੜੇ ਲੈਣ ਚਲਾ ਗਿਆ ਤੇ ਬੋਲਿਆ ਕੁਝ ਨਾ। ਇਹ ਦੇਖ ਕੇ ਉਸ ਦੀ ਮੰਮੀ ਨੇ ਕਿਹਾ, ਦਲਵੀਰ, ਤੂੰ ਇੱਥੇ ਖੜੀ ਇਹਨਾਂ ਦੀ ਬਹਿਸ ਕਿਉਂ ਸੁਣੀ ਜਾ ਰਹੀ ਆ? ਇੰਨੀ ਦੇਰ ਤੱਕ ਤਾਂ ਤੂੰ ਉੱਪਰੋਂ ਜਾ ਕੇ ਕੱਪੜੇ ਲਾਹ ਲਿਆਉਣੇ ਸੀ। ਹੁਣ ਅਵਜੀਤ ਚੰਗਾ ਲੱਗੂਗਾ ਔਰਤਾਂ ਦੇ ਕੱਪੜੇ ਲਾਹ ਕੇ ਲਿਆਉਂਦਾ ਹੋਇਆ? ਹੁਣ ਉਸ ਦੀ ਸੱਸ ਨੇ ਕਹਿ ਦਿੱਤਾ ਸੀ ਤਾਂ ਦਲਵੀਰ ਨੂੰ ਛੱਤ ਤੇ ਜਾਣਾ ਹੀ ਪੈਣਾ ਸੀ। ਉਹ ਉੱਪਰ ਜਾਣ ਲੱਗੀ ਤਾਂ ਤਨਵੀਰ ਨੇ ਕਿਹਾ, ਹੁਣ ਥੋੜਾ ਛੇਤੀ ਛੇਤੀ ਪੈਰ ਅੱਗੇ ਕਰ ਲੈ, ਕੀ ਰੱਬ ਨੇ ਤੇਰੇ ਪੈਰਾਂ ਵਿੱਚ ਜਾਨ ਨਹੀਂ ਪਾਈ? ਉਨੀ ਦੇਰ ਤੱਕ ਤਾਂ ਅਵਜੀਤ ਨੇ ਕੱਪੜੇ ਉਤਾਰ ਕੇ ਥੱਲੇ ਲੈ ਆਉਣੇ ਆ। ਉਸ ਦੀ ਗੱਲ ਸੁਣ ਕੇ ਦਲਵੀਰ ਛੇਤੀ ਛੇਤੀ ਉੱਪਰ ਪੌੜੀਆਂ ਤੇ ਚੜ੍ਹਨ ਲੱਗੀ, ਪਰ ਹਜੇ 7-8 ਪੌੜੀਆਂ ਹੀ ਚੜ੍ਹੀ ਸੀ ਕਿ ਉਸ ਨੂੰ ਚੱਕਰ ਆ ਗਿਆ। ਉਹ ਪੌੜੀਆਂ ਤੋਂ ਰੁੜਦੀ ਹੋਈ ਥੱਲੇ ਆ ਡਿੱਗੀ ਤੇ ਡਿੱਗਦਿਆਂ ਹੀ ਬੇਹੋਸ਼ ਹੋ ਗਈ। ਅਚਾਨਕ ਹੋਏ ਇਸ ਹਾਦਸੇ ਨਾਲ ਸਭ ਲੋਕ ਹੈਰਾਨ ਰਹਿ ਗਏ। ਕਾਹਲੀ ਕਾਹਲੀ ਵਿੱਚ ਦਲਵੀਰ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਦਾ ਮਿਸਕੈਰੇਜ ਹੋ ਚੁੱਕਿਆ ਸੀ। ਇੱਥੋਂ ਤੱਕ ਕਿ ਪੌੜੀਆਂ ਤੋਂ ਡਿੱਗਣ ਦੇ ਕਾਰਨ ਉਸ ਦੇ ਇੱਕ ਪੈਰ ਤੇ ਵੀ ਜ਼ਿਆਦਾ ਹੀ ਸੱਟ ਲੱਗ ਗਈ ਸੀ। ਅੱਜ ਤੱਕ ਉਸ ਕਾਰਨ ਕਰਕੇ ਆਪਣੇ ਪੈਰਾਂ ਤੇ ਉਹ ਪੂਰੀ ਤਰ੍ਹਾਂ ਖੜ੍ਹੀ ਨਹੀਂ ਸੀ ਹੋ ਸਕੀ। ਉਸ ਦਿਨ ਦੀ ਚੀਸ ਅੱਜ ਵੀ ਦਲਵੀਰ ਦੇ ਮਨ ਵਿੱਚ ਸੀ। ਇਸ ਕਾਰਨ ਤਾਂ ਉਹ ਤਨਵੀਰ ਨੂੰ ਕਦੇ ਮਾਫ ਨਹੀਂ ਸੀ ਕਰ ਸਕੀ। ਭਾਵੇਂ ਕਿ ਤਨਵੀਰ ਦਾ ਵਿਆਹ ਹੋ ਗਿਆ ਸੀ, ਉਹ ਆਪਣੇ ਸਹੁਰੇ ਚਲੀ ਗਈ ਸੀ, ਪਰ ਦਲਵੀਰ ਨੇ ਆਪਣੇ ਆਪ ਨੂੰ ਤਨਵੀਰ ਤੋਂ ਦੂਰ ਹੀ ਰੱਖਿਆ। ਉਹ ਕਦੇ ਉਸ ਨਾਲ ਗੱਲ ਨਾ ਕਰਦੀ। ਵਿਆਹ ਦੇ ਸਮੇਂ ਵੀ ਉਸ ਦਾ ਸਾਰਾ ਕੰਮ ਅਵਜੀਤ ਤੇ ਉਸ ਦੀ ਮੰਮੀ ਨੇ ਹੀ ਕੀਤਾ ਸੀ। ਦਲਵੀਰ ਨੇ ਤਾਂ ਤਨਵੀਰ ਦੇ ਕਿਸੇ ਵੀ ਕੰਮ ਨੂੰ ਹੱਥ ਨਹੀਂ ਸੀ ਲਾਇਆ। ਖੈਰ, ਦਲਵੀਰ ਨੇ ਖਾਣਾ ਤਾਂ ਬਣਾ ਦਿੱਤਾ ਤੇ ਆਪਣੇ ਕਮਰੇ ਵਿੱਚ ਆ ਗਈ। ਉਸ ਦੀ ਸੱਸ ਨੂੰ ਇਹ ਪਤਾ ਸੀ ਕਿ ਦਲਵੀਰ ਖਾਣਾ ਪਰੋਸੇਗੀ ਨਹੀਂ, ਇਸ ਲਈ ਉਹ ਖੁਦ ਉੱਠੀ, ਆਪਣਾ ਤੇ ਤਨਵੀਰ ਦਾ ਖਾਣਾ ਲੈ ਕੇ ਬਾਹਰ ਆ ਗਈ। ਆਪਣੀ ਮੰਮੀ ਨੂੰ ਖਾਣਾ ਲਿਆਉਂਦੇ ਦੇਖ ਤਨਵੀਰ ਨੂੰ ਗੁੱਸਾ ਆ ਗਿਆ ਤੇ ਚੀਕਦੇ ਹੋਏ ਕਹਿਣ ਲੱਗੀ, ਇੰਨੀ ਵੀ ਕੀ ਈਗੋ ਲੈ ਕੇ ਬੈਠੀ ਆ, ਕੀ ਖਾਣਾ ਵੀ ਪਾ ਕੇ ਨਹੀਂ ਫੜਾ ਸਕਦੀ? ਬੇਟਾ, ਮੈਂ ਖਾਣਾ ਦੇ ਤਾਂ ਰਹੀ ਆ, ਫਿਰ ਕਿਉਂ ਇੰਨੀਆਂ ਗੱਲਾਂ ਕਰ ਰਹੀ ਆ? ਤੈਨੂੰ ਤਾਂ ਖਾਣੇ ਨਾਲ ਮਤਲਬ ਹੋਣਾ ਚਾਹੀਦਾ। ਉਸਦੀ ਮੰਮੀ ਨੇ ਤਨਵੀਰ ਨੂੰ ਸਮਝਾਉਂਦਿਆਂ ਕਿਹਾ, ਆਏਂ ਕਿਵੇਂ? ਮੈਂ ਆਪਣੇ ਪੇਕੇ ਆਈ ਆ, ਇਸ ਘਰ ਤੇ ਮੇਰਾ ਵੀ ਓਨਾ ਹੀ ਹੱਕ ਆ ਜਿੰਨਾ ਉਸਦੇ ਪਤੀ ਦਾ। ਫਿਰ ਇੰਨਾ ਤਮਾਸ਼ਾ ਕਿਉਂ ਕਰਨਾ? ਮਾਂ-ਬਾਪ ਨੇ ਇੰਨੇ ਵੀ ਸੰਸਕਾਰ ਨਹੀਂ ਦਿੱਤੇ ਕਿ ਨਣਦ ਗਰਭਵਤੀ ਆ, ਇੱਥੇ ਆਈ ਆ ਤੇ ਉਸਦੀ ਸੇਵਾ ਕਰੇ। ਤਨਵੀਰ ਨੇ ਇਹ ਗੱਲ ਇੰਨੀ ਜ਼ੋਰ ਨਾਲ ਕਹੀ ਸੀ ਕਿ ਅੰਦਰ ਦਲਵੀਰ ਨੂੰ ਵੀ ਸੁਣ ਗਈ ਸੀ। ਇਹ ਸੁਣਦਿਆਂ ਹੀ ਉਹ ਬਾਹਰ ਨਿਕਲ ਆਈ।
ਨਣਦ ਭੈਣ ਜੀ, ਕਦੇ ਤੂੰ ਮੈਨੂੰ ਚੈਨ ਨਾਲ ਰਹਿਣ ਦਿੱਤਾ ਸੀ ਜੋ ਮੇਰੇ ਤੋਂ ਸੇਵਾ ਦੀ ਉਮੀਦ ਲੈ ਕੇ ਆਈ ਆ? ਇੰਨਾ ਹੀ ਸੇਵਾ ਦਾ ਸ਼ੌਂਕ ਆ ਤਾਂ ਆਪਣੀ ਮੰਮੀ ਤੇ ਭਰਾ ਤੋਂ ਕਰਵਾ ਲੈ, ਮੇਰੇ ਤੋਂ ਕੋਈ ਉਮੀਦ ਨਾ ਰੱਖੀਂ। ਸ਼ੁਕਰ ਕਰ ਕਿ ਮੈਂ ਕਿਸੇ ਨੂੰ ਰੋਕਦੀ ਟੋਕਦੀ ਨਹੀਂ, ਨਹੀਂ ਤਾਂ ਜਿਸ ਤਰ੍ਹਾਂ ਦੀਆਂ ਤੇਰੀਆਂ ਹਰਕਤਾਂ ਹੈ ਨਾ, ਮੰਮੀ ਤੋਂ ਬਾਅਦ ਤੇਰੇ ਪੇਕੇ ਨਹੀਂ ਰਹਿਣੇ। ਦਲਵੀਰ ਦੇ ਮੂੰਹੋਂ ਇਹ ਗੱਲ ਸੁਣ ਕੇ ਤਨਵੀਰ ਨੇ ਆਪਣੀ ਮੰਮੀ ਵੱਲ ਵੇਖਿਆ। ਉਸ ਦੀ ਮੰਮੀ ਨੇ ਹੱਥ ਜੋੜ ਕੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ, ਪਰ ਇੰਨਾ ਤਾਂ ਤਨਵੀਰ ਨੂੰ ਸਮਝ ਆ ਗਿਆ ਸੀ ਕਿ ਦਲਵੀਰ ਹੁਣ ਉਸ ਦੀ ਕੋਈ ਸੇਵਾ ਸੂਵਾ ਨਹੀਂ ਕਰਨ ਵਾਲੀ, ਤੇ ਆਖਰ ਹੋਇਆ ਵੀ ਇਸੇ ਤਰ੍ਹਾਂ। ਤਨਵੀਰ ਦੀ ਡਿਲੀਵਰੀ ਪੇਕੇ ਹੀ ਹੋਈ, ਜਿਸ ਦੇ ਲਈ ਉਸ ਦੀ ਮੰਮੀ ਨੇ ਇੱਕ ਕੰਮ ਵਾਲੀ ਰੱਖ ਲਈ। ਦਲਵੀਰ ਨੇ ਤਾਂ ਉਸ ਦੇ ਕਿਸੇ ਵੀ ਕੰਮ ਨੂੰ ਹੱਥ ਤੱਕ ਨਹੀਂ ਲਾਇਆ। ਸੋ ਕਈ ਵਾਰ ਕਿਸੇ ਵਿਅਕਤੀ ਦਾ ਮਨ ਦੂਜੇ ਵਿਅਕਤੀ ਤੋਂ ਇੰਨਾ ਹਤਾਸ਼ ਹੋ ਜਾਂਦਾ ਕਿ ਦੁਬਾਰਾ ਉਸ ਨੂੰ ਉਹ ਮੂੰਹ ਨਹੀਂ ਲਾਉਂਦਾ। ਤੁਹਾਡਾ ਦਲਵੀਰ ਦੇ ਫੈਸਲੇ ਬਾਰੇ ਕੀ ਕਹਿਣਾ ਹੈ? ਕੀ ਉਹ ਜੋ ਕਰ ਰਹੀ ਹੈ ਆਪਣੀ ਨਣਦ ਦੇ ਨਾਲ ਉਹ ਸਹੀ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਉਡੀਕ ਰਹੇਗੀ। ਚੰਗੀ ਲੱਗੀ ਕਹਾਣੀ ਤਾਂ ਇੱਕ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਦੀਆਂ ਕਹਾਣੀਆਂ ਵੀ ਸੁਣਦੇ ਰਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।